ਬਟਾਲਾ ਦੇ ਪਿੰਡ ਕੁਤਬੀ ਨੰਗਲ 'ਚ ਇੱਕ ਘਰ 'ਚੋਂ ਐਕਸਾਈਜ਼ ਵਿਭਾਗ ਅਤੇ ਪੁਲਿਸ ਨੇ ਛਾਪੇਮਾਰੀ ਕਰਕੇ ਤਿੰਨ ਸੌ ਚਾਲੀ ਦੇ ਕਰੀਬ ਸ਼ਰਾਬ ਦੀਆਂ ਪੇਟੀਆਂ ਬਰਾਮਦ ਕੀਤੀਆਂ। ਥਾਣਾ ਸਿਵਲ ਲਾਈਨ ਦੇ ਐਸਐਚਓ ਤੇ ਆਬਕਾਰੀ ਵਿਭਾਗ ਦੇ ਇੰਸਪੈਕਟਰ ਨੇ ਦੱਸਿਆ ਕਿ ਸੂਚਨਾ ਮਿਲੀ ਸੀ ਕਿ ਅਜਨਾਲਾ ਤੋਂ ਦੋ ਗੱਡੀਆਂ ਵਿੱਚ ਸ਼ਰਾਬ ਲਿਆਂਦੀ ਜਾ ਰਹੀ ਹੈ। ਛਾਪੇਮਾਰੀ ਕਰਕੇ ਘਰੋਂ ਵੱਖ-ਵੱਖ ਬ੍ਰਾਂਡਾਂ ਦੀਆਂ ਕਰੀਬ ਤਿੰਨ ਸੌ ਚਾਲੀ ਪੇਟੀਆਂ ਬਰਾਮਦ ਹੋਈਆਂ।
ਸਰ, ਅੱਜ ਦੱਸ ਦਿਓ ਕਿੰਨੀ ਦਾਰੂ ਫੜੀ ਤੇ ਕਿਹੜੇ ਏਰੀਏ ਫੜੀ?
ਅੱਜ ਸਾਡੇ ਐਕਸਾਈਜ਼ ਵਿਭਾਗ ਦੇ ਨਾਲ ਇੰਸਪੈਕਟਰ ਗੁਰਮਿੰਦਰ ਸਿੰਘ ਸੀ, ਇਹਨਾਂ ਨੂੰ ਇਨਫੋਰਮੇਸ਼ਨ ਸੀ, ਸਾਨੂੰ ਖੁਫੀਆ ਇਨਫੋਰਮੇਸ਼ਨ ਸੀ ਕਲ ਸਤਿੰਦਰ ਸਿੰਘ ਕਿੰਦਾ ਜਿਹੜਾ ਤੇ ਨਾਲ ਉਹਦੇ ਅਜੇ ਜਿਹੜਾ ਘਰ ਦੇ ਵਿੱਚ ਨਜਾਇਜ਼ ਜਿਹੜੀ ਆ ਆਪਣਾ ਅੰਗਰੇਜ਼ੀ ਸ਼ਰਾਬ ਰੱਖ ਕੇ ਜਿਹੜਾ ਵੇਚ ਰਿਹਾ, ਤੇ ਇਹਨੇ ਸ਼ਰਾਬ ਅੱਜ ਤੋਂ ਕਰੀਬ ਇਕੱਤੀ ਮਾਰਚ ਜਦੋਂ ਠੇਕੇ ਸਸਤੇ ਹੋਏ ਸੀ, ਉਦੋਂ ਠੇਕਿਆਂ ਵੱਖੋ ਵੱਖ ਠੇਕਿਆਂ ਨੂੰ ਬਟਾਲਾ ਲੈ ਕੇ ਇਕੱਠੀ ਕੀਤੀ ਸੀ। ਤੇ ਅੱਜ ਕਰੀਬ ਤਿੰਨ ਸੌ ਅਹ ਸਵਾ ਕੁ ਤਿੰਨ ਸੌ ਪੇਟੀ ਜਿਹੜੀ ਹੈ ਅਸੀਂ ਕਾਬੂ ਕੀਤੀ ਵੱਖ ਵੱਖ ਮਾਰਕਿਆਂ ਦੀ ਸ਼ਰਾਬ ਜਿਹੜੀ ਹੈ, ਉਹਦਾ ਜਿਹੜਾ ਕਾਨੂੰਨੀ ਕਾਰਵਾਈ ਕਰਕੇ ਪਰਚਾ ਜਿਹੜਾ ਦੇ ਰਹੇ ਦੇ ਰਹੇ।
ਸਰ, ਕਿਹੜੇ ਕਿਹੜੇ ਮਾਰਕਾ ਦੀ ਪੇਟੀ ਫੜੀ ਹੈ ਤੇ ਕਿੰਨੀਆਂ ਪੇਟੀਆਂ ਫੜੀਆਂ?
ਇਹ Blender Pride Blender Pride, R C, McDowell McDowell Blue Label ਤੇ ਕਲੱਬ ਵਿਸਕੀ, ਵੱਖੋ ਵੱਖ ਮਾਰਕਿਆਂ ਦੀਆਂ ਤਕਰੀਬਨ ਤਿੰਨ ਸੌ ਚੁਤਾਲੀ ਪੇਟੀਆਂ ਜਿਹੜੀਆਂ ਫੜੀਆਂ।
ਨਹੀਂ, ਇਹਨਾਂ ਨੇ ਕਿੱਥੇ ਸੇਲ ਕਰਨੀ ਸੀ ਇਹ ਦਾਰੂ?
ਇਹਨਾਂ ਸੇਲ ਅਹ ਜਿੱਦਾਂ ਪਿੰਡਾਂ ਦੇ ਵਿੱਚ ਲੋਕ ਆਉਂਦੇ ਨੇ, ਇਹਨਾਂ ਸਸਤੀਆਂ ਦੇ ਸੀ ਤੇ ਮਹਿੰਗੇ ਭਾਅ, ਜਿੱਦਾਂ ਕਿਸੇ ਦੋ ਬੋਤਲਾਂ ਦੇਤੀਆਂ ਪਿੰਡ ਦੇ, ਚਾਰ ਬੋਤਲਾਂ ਵੇਚਤੀਆਂ, ਇਸ ਤਰ੍ਹਾਂ ਜਿਹੜੀ ਇਹ ਸੇਲ ਕਰਦੇ ਸੀ।
ਕੀ ਕਾਰਵਾਈ ਕੀਤੀ ਗਈ? ਅਹ ਮਾਮਲੇ ਦਰਜ ਨੇ ਇਹਦੇ ਤੇ?
ਪਹਿਲਾਂ ਵੀ ਅ, ਇੱਕ ਦੋ ਪਰਚੇ ਦਰਜ ਹੈਗੇ, ਹੁਣ ਦੂ- ਦੂਸਰਾ ਵੀ ਆ ਜਿਹੜਾ ਦਰਜ ਕਰ
ਸਰ, ਕਦੋਂ ਤੋਂ ਇਹ ਕਾਰੋਬਾਰ ਕਰਦੇ ਸੀ ਇਹਦਾ?
ਇਹ ਕਾਫੀ ਚਿਰ ਤੋਂ ਧੰਦਾ ਕਰ ਰਹੇ ਸੀ, ਦੋ ਤਿੰਨ ਸਾਲ ਤੋਂ।
ਇਹ ਕਿੱਥੋਂ ਲਿਆ ਕੇ ਵੇਚਦੇ ਸੀ?
ਇਹ ਬਟਾਲਿਓਂ ਲਿਆ ਕੇ ਵੱਖ ਵੱਖ ਠੇਕਿਆਂ ਨੂੰ ਵੇਚਦੇ ਸੀ, ਉੱਥੋਂ ਸਸਤੀ ਲੈ ਜਾਂਦੇ, ਇੱਥੇ ਮਹਿੰਗੀ ਵੇਚਦੇ। ਇਹ ਦੋਵੇਂ ਕਾਰੋਬਾਰ ਇਹ ਕਰਦੇ ਸੀ ਨਜਾਇਜ਼ ਸ਼ਰਾਬ ਵੇਚਣ ਦਾ।
ਕਿੰਨੇ ਬੰਦੇ ਗ੍ਰਿਫਤਾਰ ਕੀਤੇ ਗਏ?
ਦੋ ਬੰਦੇ ਗ੍ਰਿਫਤਾਰ।
ਠੀਕ।
ਸੁਖਰਾਜ ਨੂੰ ਨਾਮ ਹੈ।
ਅੱਜ ਇਹ ਜਿਹੜੀ ਵਿਸਕੀ ਹੈ ਕਿੱਥੋਂ ਫੜੀ ਹੈ ਤੇ ਕਿੰਨੀਆਂ ਅਹ, ਵਿਸਕੀ ਦੀਆਂ
ਇਹ ਸਰ ਰਾਤੀ ਇਨਫੋਰਮੇਸ਼ਨ ਆਈ ਸਾਨੂੰ, ਕਿਤੇ ਗੁਪਤ ਸੂਚਨਾ ਆਈ ਸੀ ਆਪਣੇ ਮੁਖਬਰ ਕੋਲੋਂ ਕਿ ਅਜਨਾਲੇ ਤੋਂ ਦੋ ਗੱਡੀਆਂ ਆ ਰਹੀਆਂ ਨੇ। ਅਸੀਂ ਉਹਨਾਂ ਦਾ ਪਿੱਛਾ ਕੀਤਾ। ਰਾਤੀ ਸਾਡੇ ਕੋਲ ਫੋਰਸ ਹੈ ਨਹੀਂ ਤੇ ਸਾਡੇ ਬੰਦਿਆਂ ਨੇ ਇੱਥੇ ਆਣ ਕੇ ਦੇਖਿਆ ਵੀ ਕਿੱਥੇ ਮਾਲ ਪਿਆ। ਸਵੇਰੇ ਅਸੀਂ ਗਿਆਰਾਂ ਬਾਰਾਂ ਵਜੇ ਦੇ ਕਰੀਬ ਮਹਿਕਮੇ ਨੂੰ ਲੈ ਕੇ, ਨਾਲ ਐਕਸਾਈਜ਼ ਇੰਸਪੈਕਟਰ ਕਮਿਸ਼ਨਰ ਸਾਹਿਬ ਨੂੰ, ਨਾਲ ਸੰਬੰਧਿਤ ਥਾਣੇ ਨੂੰ, ਸਿਵਲ ਲਾਈਨ ਦੇ ਐਸਐਚਓ ਨੂੰ ਲੈ ਕੇ ਇੱਥੇ ਰੇਡ ਕਰਵਾਈ ਆ ਜੀ। ਇੱਥੇ ਕਰੀਬ ਤਿੰਨ ਸੌ ਚਾਲੀ ਦੇ ਲਾਗੇ ਪੇਟੀਆਂ ਵੱਖ-ਵੱਖ ਬ੍ਰਾਂਡ ਦੀਆਂ ਮਿਲੀਆਂ ਨੇ ਜੀ।
ਕਿੱਥੋਂ ਲੈ ਕੇ ਆਉਂਦੇ ਸੀ ਪੇਟੀਆਂ?
ਇਹ ਸਾਨੂੰ ਇਨਫੋਰਮੇਸ਼ਨ ਅਜਨਾਲੇ ਤੋਂ ਆਈ ਆ ਜੀ।
ਕਿੰਨੀ ਦੇਰ ਤੋਂ ਇਹ ਕੰਮ ਕਰਦੇ ਸੀ ਜੀ?
ਇਹ ਕਾਫੀ ਦੇਰ ਤੋਂ ਕੰਮ ਕਰਦਾ ਜੀ, ਤਿੰਨ ਚਾਰ ਸਾਲ ਤੋਂ ਕੰਮ ਕਰਦਾ ਜੀ।
ਕਿੰਨੇ- ਕਿੰਨੇ ਜਣੇ ਇਹਦੇ ਚ ਇਨਵੋਲਵ ਨੇ?
ਇਹ 'ਚ ਦੋ ਜਾਣੇ, ਇੱਕ ਕਿੰਦਾ ਵਾ, ਇੱਕ ਅਜਾ ਨਾਲ ਮੁੜੇ ਦਾ।
ਇਹ ਆਪਣੇ ਘਰ ਦੇ ਵਿੱਚ ਹੀ ਨਾ ਸਟੋਰ ਬਣਾ?
ਕੀ ਕਾਰਵਾਈ?
ਇਹ ਆਪਣੇ ਘਰ 'ਚ ਸਟੋਰ ਬਣਾਇਆ ਹੈ ਇਹਨਾਂ ਨੇ।
ਕੀ ਕਾਰਵਾਈ ਹੋ ਰਹੀ ਹੈ?
ਕਾਰਵਾਈ ਪੁਲਿਸ ਮਹਿਕਮਾ ਕਰਨ ਡਿਆ ਜੀ, ਪ੍ਰਸ਼ਾਸਨ ਕਾਰਵਾਈ ਕਰਨ ਡਿਆ ਇਹਨਾਂ ਦੀ।
ਕਿਹੜੀ ਜਗ੍ਹਾ ਘਰ ਹੈ ਇਹਨਾਂ ਦਾ?
ਇਹ ਕੁਤਬੀ ਨੰਗਲ ਪਿੰਡ ਹੈ ਜੀ।
ਓਕੇ, ਠੀਕ ਹੈ ਭਾਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।